ਹੁਣ ਪੜ੍ਹੇ ਲਿਖੇ ਤੇ ਹੁਨਰਮੰਦ ਨੌਜਵਾਨਾਂ ਨੂੰ ਨੌਕਰੀ ਲਈ ਦਰ-ਦਰ ਭਟਕਣਾ ਨਹੀਂ ਪੈਂਦਾ ਤੇ ਨਾ ਹੀ ਨੌਕਰੀ ਲਈ ਸਿਫਾਰਿਸ਼ ਦੀ ਲੋੜ ਪੈਂਦੀ ਹੈ। ਸਗੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਨੌਜਵਾਨਾਂ ਨੂੰ ਹੁਨਰ ਦੇ ਬਲ ਤੇ ਨੌਕਰੀਆਂ ਦੇ ਗੱਫੇ ਦਿੱਤੇ ਜਾ ਰਹੇ ਨੇ। ਇਹ ਸਭ ਮੁਮਕਿਨ ਹੋ ਪਾਇਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਸੁਚੱਜੇ ਸ਼ਾਸਨ 'ਚ। ਹਾਲ ਹੀ ਦੇ ਵਿੱਚ ਪੰਜਾਬ ਪੁਲਿਸ 'ਚ ਬਾਰਾਂ ਸੌ ਪੰਜ ਕਾਂਸਟੇਬਲਾਂ ਨੂੰ ਨਿਯੁਕਤੀ ਪੱਤਰ ਵੰਡੇ ਗਏ ਨੇ, ਜਿਸ ਤੋਂ ਬਾਅਦ ਸਰਕਾਰੀ ਨੌਕਰੀਆਂ ਹਾਸਲ ਕਰਨ ਵਾਲੇ ਨੌਜਵਾਨਾਂ ਦੀ ਗਿਣਤੀ ਅੜਤਾਲੀ ਹਜ਼ਾਰ ਤੋਂ ਵੱਧ ਹੋ ਗਈ ਹੈ।
ਜਿੰਨੇ ਵੀ ਮੁੰਡੇ ਕੁੜੀਆਂ ਪੰਜਾਬ ਪੁਲਿਸ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਰਹੇ ਨੇ, ਮੈਂ ਉਹਨਾਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ, ਵਧਾਈਆਂ ਦਿੰਦਾ। ਅੜਤਾਲੀ ਹਜ਼ਾਰ ਤੋਂ ਉੱਪਰ ਨੌਕਰੀਆਂ ਸਰਕਾਰੀ ਹੋ ਗਈਆਂ ਨੇ ਢਾਈ ਸਾਲਾਂ ਵਿੱਚ। ਔਰ ਕੋਈ ਵੀ ਤੁਹਾਡੇ ਚੋਂ ਇਹ ਕਹਿ ਦੇ ਉੱਠ ਕੇ ਕਿ ਇੱਕ ਰੁਪਈਆ ਵੀ ਰਿਸ਼ਵਤ ਦਾ ਕਿਸੇ ਤੇ ਲੱਗਿਆ ਹੋਵੇ।
ਅਤੇ ਇਹ ਸਾਰੀਆਂ ਨਿਯੁਕਤੀਆਂ ਪੂਰੀ ਤਰ੍ਹਾਂ ਪਾਰਦਰਸ਼ੀ ਪ੍ਰਕਿਰਿਆ ਅਪਣਾਉਣ ਅਤੇ ਨੌਜਵਾਨਾਂ ਵੱਲੋਂ ਬੇਹੱਦ ਮੁਕਾਬਲੇ ਵਾਲੀ ਪ੍ਰੀਖਿਆ ਪਾਸ ਕਰਨ ਮਗਰੋਂ ਨੇਪਰੇ ਚੜ੍ਹੀਆਂ।
DainikSavera ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਕਹਿੰਦੇ ਨੇ ਕਿ ਇਕਜੁੱਟ ਹੋ ਕੇ ਤੇ ਮਿਹਨਤ ਦੇ ਨਾਲ ਕੋਈ ਕੰਮ ਕੀਤਾ ਜਾਵੇ ਤਾਂ ਉਸ ਨੂੰ ਸਫਲ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਅਜਿਹਾ ਹੀ ਕੁਝ ਕਰਕੇ ਦਿਖਾ ਰਹੇ ਨੇ ਚਾਰ ਭਰਾ, ਜਿਨ੍ਹਾਂ ਦੇ ਵੱਲੋਂ ਗੱਡੀ ਦੇ ਵਿੱਚ ਵੱਖਰੇ ਤਰੀਕੇ ਦੇ ਨਾਲ ਆਪਣਾ ਕੰਮ ਖੋਲ੍ਹਿਆ ਗਿਆ। ਇਹਨਾਂ ਦੇ ਵੱਲੋਂ ਦਰਜੀ ਦਾ ਕੰਮ ਗੱਡੀ ਦੇ ਵਿੱਚ ਖੋਲ੍ਹਿਆ ਗਿਆ, ਜਿੱਥੇ ਕੈਮਰੇ ਵੀ ਲਗਾਏ ਗਏ ਨੇ। ਇਸ ਕੰਮ ਨੂੰ ਦੇਖ ਕੇ ਜਿੱਥੇ ਲੋਕ ਹੈਰਾਨ ਨੇ ਇਹਨਾਂ ਦੇ ਆਈਡੀਏ ਤੋਂ, ਉੱਥੇ ਹੀ ਇਕਜੁੱਟਤਾ ਦੀ ਵੀ ਤਾਰੀਫ ਕਰ ਰਹੇ ਨੇ।
ਕਹਿੰਦੇ ਕੰਮ ਕਰਨ ਦਾ ਜਜ਼ਬਾ ਹੋਵੇ ਤੇ ਕੀ ਕੁਛ ਨਹੀਂ ਹੋ ਸਕਦਾ। ਉਸੇ ਨੂੰ ਲੈ ਕੇ ਚਾਰ ਭਰਾਵਾਂ ਨੇ ਇੱਕ ਗੱਡੀ ਦੇ ਵਿੱਚ ਇਹ ਸ਼ੋਰੂਮ ਖੋਲ੍ਹ ਲਿੱਤਾ ਹੈ, ਉਹ ਵੀ ਕਿਸੇ ਦਾ ਕਿ ਜਿਹੜੇ ਆਲਟਰਨੇਟ ਕੱਪੜੇ ਕਰ ਕਰਵਾਉਂਦੇ ਨੇ, ਉਹਨਾਂ ਦਾ ਸ਼ੋਰੂਮ ਜਿਹੜਾ ਖੋਲ੍ਹਿਆ, ਮਸ਼ੀਨਾਂ ਲਗਾ ਰੱਖੀਆਂ ਨੇ, ਕੈਮਰੇ ਫਿੱਟ ਕਰ ਰੱਖੇ ਨੇ। ਵੀ- ਵੀਰ ਜੀ ਕੰਮ ਕਰਦੇ ਹੋਏ ਨਜ਼ਰ ਆ ਰਹੇ ਨੇ, ਗੱਲਬਾਤ ਵੀ ਕਰਾਂਗੇ ਉਹਨਾਂ ਨਾਲ। ਤਸਵੀਰ ਤੁਸੀਂ ਦੇਖ ਰਹੇ ਹੋ, ਗੱਡੀ ਦੇ ਵਿੱਚ ਹੀ ਜਿਹੜਾ ਹੈਗਾ ਕਿ ਇੱਕ ਸ਼ੋਰੂਮ ਬਣਾ ਦਿੱਤਾ ਹੈ, ਜਿਸ ਦੇ ਵਿੱਚ ਕੱਪੜੇ ਸਿਲਦੇ ਹੋਏ ਨਜ਼ਰ ਆ ਰਹੇ ਨੇ ਕਾ- ਕਾਰੀਗਰ ਸਾਰੇ, ਜਿਹੜੇ ਕਿ ਚਾਰ ਭਰਾ ਨੇ, ਚਾਰੋਂ ਭਰਾ ਇੱਕ- ਇੱਕੋ ਹੀ ਕੰਮ ਕਰਦੇ। ਵੀਰ ਜੀ, ਕੀ ਨਾਮ ਹੈ ਤੇ ਕਿੰਨੀ ਦੇਰ ਹੋ ਗਈ ਹੈ ਕੰਮ ਕਰਦੇ ਨੂੰ ਤੁਹਾਨੂੰ?
ਮੇਰਾ ਨਾਮ ਅਵਦੇਸ਼ ਕੁਮਾਰ ਹੈ ਜੀ ਤੇ ਮੈਂ ਦੋ ਹਜ਼ਾਰ ਅੱਠ ਤੋਂ ਸ਼ੁਰੂ ਕੀਤਾ ਸੀ ਉਰੇ ਕੰਮ ਜੀ।
ਇਸ ਤਰ੍ਹਾਂ ਖਿਆਲ ਆਇਆ ਕਿ ਇੱਕ ਗੱਡੀ ਦੇ ਵਿੱਚ ਤੁਸੀਂ ਇੱਕ ਸ਼ੋਰੂਮ ਬਣਾ ਦਿੱਤਾ, ਕੱਪੜੇ ਸਿਲ ਸਿਲਦੇ ਹੋਏ ਨਜ਼ਰ ਆ ਰਹੇ?
ਐਕਚੁਅਲੀ ਪਹਿਲਾਂ ਅਸੀਂ ਦੇਖਦੇ ਹੁੰਦੇ ਸੀ ਫਾਸਟ ਫੂਡ ਵਾਲੇ ਵੀ ਆਪਣਾ ਗੱਡੀ ਦੇ ਵਿੱਚ ਕੰਮ ਕਰ ਰਹੇ ਨੇ, ਤੇ ਅਸੀਂ ਮੈਂ ਸੋਚਿਆ, ਮੈਂ ਕਿਹਾ ਵੀ ਆਪਾਂ ਵੀ ਕਰ ਸਕਦੇ ਹਾਂ ਇਹੋ ਜਿਹਾ ਕੰਮ, ਤੇ ਗੱਡੀ ਲੈ ਕੇ ਫਿਰ ਆਪਣਾ ਉਹ 'ਚ ਸ਼ੁਰੂ ਕੀਤਾ ਸੀਗਾ ਸਟਾਰਟਿੰਗ 'ਚ ਜੀ।
ਕਿ ਕਿਸ ਤਰ੍ਹਾਂ ਪਹਿਲੇ ਕ- ਕੰਮ ਕਿੱਥੇ ਕਰਦੇ ਸੀ? ਗੱਡੀ 'ਚ ਹੀ ਕਰ ਰਹੇ ਸੀ ਜਾਂ
ਪਹਿਲਾਂ ਆਪਣਾ ਲਿਵਾਇਸ ਸਟੋਰ ਹੁੰਦਾ ਸੀ ਉਰੇ, ਪਿਊਮਾ ਦੇ ਸਟੋਰ ਦੀ ਜਗ੍ਹਾ 'ਤੇ, ਉਰੇ ਲਿਵਾਇਸ ਦੇ ਬਾਹਰ ਬਹਿੰਦਾ ਹੁੰਦਾ ਸੀ ਮੈਂ, ਅਤੇ ਉਹ ਤੋਂ ਸਾਈਕਲ 'ਤੇ ਆਉਂਦਾ ਹੁੰਦਾ ਸੀਗਾ। ਉਹ ਤੋਂ ਬਾਅਦ ਫਿਰ ਮੋਟਰਸਾਈਕਲ ਲਿੱਤਾ ਜੀ, ਜਦੋਂ ਕੰਮ ਥੋੜ੍ਹਾ ਵਧਿਆ ਜੀ। ਫਿਰ ਮੋਟਰਸਾਈਕਲ ਤੋਂ ਫਿਰ ਉੱਧਰ ਕੈਂਟਾਵਿਲ 'ਤੇ ਚਲਾ ਗਿਆ ਸੀ, ਉੱਧਰ ਬੁਲਾ ਲਿਆ ਸੀ ਉਹਨਾਂ ਨੇ ਕਿ ਵੀ ਸਾਡੇ ਅੱਗੇ ਆ ਜਾਓ ਜੀ, ਉਰੇ ਬੈਠ ਕੇ ਕਰ ਲਿਆ ਕਰੋ। ਫਿਰ ਉੱਥੇ ਜੋ ਦੇਖਿਆ ਵੀ ਸਾਡਾ ਹੁਣ ਨਹੀਂ ਨਿਭਦਾ ਜ਼ਿਆਦਾ ਇਹਨਾਂ ਨਾਲ, ਫਿਰ ਮੈਂ ਗੱਡੀ ਲਿੱਤੀ ਅਤੇ ਗੱਡੀ ਲੈ ਕੇ ਫਿਰ ਗੱਡੀ ਦੇ ਵਿੱਚ ਸ਼ੁਰੂ ਕੀਤਾ ਜੀ ਕੰਮ ਫਿਰ ਆਪਣਾ। ਉਹ ਦੋ ਹਜ਼ਾਰ ਚੌਦਾਂ 'ਚ ਉਰੇ ਆਇਆ ਜੀ ਮੈਂ ਵਾਪਸ।
ਅੱਜ ਇੱਕ ਖਾਸੀਅਤ ਦੇਖੀ ਗਈ ਹੈ, ਚਾਰੋਂ ਭਰਾ ਕਿ ਨਹੀਂ ਤੇ ਅਕਸਰ ਅੱਡ ਅੱਡ ਕੰਮ ਕਰ ਰਹੇ ਹੁੰਦੇ ਨੇ, ਚਾਰੋਂ ਹੀ ਭਰਾ ਇੱਕੋ ਹੀ ਕੰਮ ਕਰਦੇ ਹੋਏ ਨਜ਼ਰ ਆਏ।
ਮਤਲਬ ਹੁਣ ਸਿਲਾਈ ਦਾ ਕੰਮ ਕਰਦੇ ਸੀ, ਸਾਰੇ ਇਕੱਠੇ ਹੀ ਕਰ ਰਹੇ ਜੀ ਹੁਣ।
ਘਰ ਦੇ ਵਿੱਚ ਜਿਸ ਤਰ੍ਹਾਂ ਕਿ ਹੁਣ ਕੋਈ ਕਸਟਮਰ ਆ ਜਾਂਦਾ, ਫਿਰ ਉਸਦਾ ਫਿਰ ਜਿਵੇਂ ਪੈਸੇ ਦਾ ਲੈਣ ਦੇਣ, ਉਹ ਕਿਸ ਤਰ੍ਹਾਂ ਫਿਰ ਇੱਕੋ ਹੀ ਕਰਦਾ ਸੀ ਜਾਂ ਸਾਰੇ ਅਲੱਗ ਅਲੱਗ ਹੀ ਅੱਡ ਅੱਡ?
ਮੈਂ ਹੀ ਕਰਦਾ ਹੁੰਦਾ ਸਾਰਾ, ਹਾਂਜੀ, ਲੈਣ ਦੇਣ ਸਾਰਾ ਮੈਂ ਹੀ ਕਰਦਾ ਹੁੰਦਾ।
ਗੱਡੀ ਦੇ ਵਿੱਚ ਹੀ ਕਿਸ ਤਰ੍ਹਾਂ ਖਿਆਲ ਹੈ ਕਿ ਗੱਡੀ ਦੇ ਵਿੱਚ ਸ਼ੋਰੂਮ ਖੋਲ੍ਹ ਲਿੱਤਾ ਹੈ, ਜਗ੍ਹਾ ਵਗੈਰਾ ਨਹੀਂ ਮਿਲੀ ਕੋਈ?
ਜਗ੍ਹਾ ਰੈਂਟ ਬਹੁਤ ਜ਼ਿਆਦਾ ਸੀਗਾ ਜੀ ਉਰੇ ਅਤੇ ਇੰਨਾ ਪੋਸੀਬਲ ਨਹੀਂ ਸੀ ਸਾਡੇ ਲਈ, ਅਤੇ ਫਿਰ ਗੱਡੀ ਤਾਂ ਲਿੱਤੀ ਕਿ ਭਾਈ ਜਿਵੇਂ ਜਿਵੇਂ ਹੌਲੀ ਹੌਲੀ ਕਸਟਮਰ ਬਣੀ ਜਾਂਦੇ ਨੇ ਅਤੇ ਕੰਮ ਵਧੀ ਜਾਂਦਾ। ਹੁਣ ਸਾਡਾ ਕੰਮ ਇੰਨਾ ਹੈ ਕਿ ਸਾਨੂੰ ਵਾਪਸ ਮੋੜਨਾ ਪੈਂਦਾ ਕਸਟਮਰਾਂ ਨੂੰ, ਤਾਂ ਹੁਣ ਸੋਚ ਰਿਹਾ ਕਿ ਬੇਸਮੈਂਟ ਲਿੱਤੀ ਜਾਵੇ ਨੀਚੇ, ਕੋਈ ਬੇਸਮੈਂਟ ਲੈ ਕੇ ਸ਼ੁਰੂ ਕਰੀ ਜਾਵੇ ਹੁਣ।
ਕੀ ਕੁਛ ਜਿਹੜਾ ਹੈਗਾ ਸਿਲਾਈ ਕਰ ਰਹੇ ਹੋ ਤੁਸੀਂ ਇੱਥੇ? ਲੇਡੀਜ਼ ਦਾ ਵੀ, ਕਿਉਂਕਿ ਲੇਡੀਜ਼ ਵੀ ਆਉਂਦੀਆਂ ਹੋਣਗੀਆਂ ਤੁਹਾਡੇ ਕੋਲ ਇੱਥੇ, ਲੇਡੀਜ਼ ਵੀ ਮਿਲਦੀਆਂ ਹੋਣਗੀਆਂ।
ਹਾਂਜੀ ਸਰ, ਲੇਡੀਜ਼ ਦੇ ਸੂਟ ਵਗੈਰਾ ਹੈ ਨਾ, ਬਲਾਊਜ ਵਗੈਰਾ ਸਭ ਕੁਛ ਕਰਦੇ ਆ ਉਰੇ। ਮਤਲਬ ਹਰ ਤਰ੍ਹਾਂ ਦਾ ਜੀਨ ਵੀ ਲੇਡੀਜ਼ ਹੋਊਗੀ ਹੈ ਨਾ, ਟੋਪ ਵਗੈਰਾ, ਟੀ ਸ਼ਰਟ ਵਗੈਰਾ ਸਾਰਾ ਚੀਜ਼ ਕਰਦੇ ਹਾਂ ਅਤੇ ਕੋਟ ਪੈਂਟ, ਬਲੇਜ਼ਰ, ਜੈਕਟ, ਮਤਲਬ ਹਰ ਤਰ੍ਹਾਂ ਦਾ ਕੁੜਤਾ ਪਜਾਮਾ, ਹਰ ਹਰ ਤਰ੍ਹਾਂ ਦੀ ਅਲਟਰ ਕਰਦੇ ਹਾਂ ਅਸੀਂ।
ਮੈਂ ਦੇਖ ਰਿਹਾ ਕਿ ਗੱਡੀ ਦੇ ਵਿੱਚ ਕੈਮਰੇ ਵੀ ਲਗਾ ਦਿੱਤੇ, ਕੈਮਰੇ ਵੀ ਲਗਾਏ ਹੋਏ ਨੇ, ਪੂਰਾ ਗੱਡੀ ਜਿਹੜੀ ਮਸ਼ੀਨਾਂ ਨਾਲ ਭਰੀ ਹੋਈ ਹੈ। ਕਿ ਇਹ ਕਿਸ ਤਰ੍ਹਾਂ ਖਿਆਲ ਹੋਵੇ ਕੈਮਰੇ ਲਗਾ ਕੇ ਇੱਕ ਇੱਥੇ ਗੱਡੀ ਦੇ ਵਿੱਚ ਰੱਖੇ?
ਕੈਮਰੇ ਬਾਅਦ 'ਚ ਲਵਾਏ ਨੇ ਜੀ ਇਹ ਆਪਾਂ, ਅਤੇ ਜਿਵੇਂ ਕਿਸੇ ਦਾ ਸਮਾਨ ਇੱਧਰ ਉੱਧਰ ਹੋ ਜਾਂਦਾ ਤਾਂ ਮਤਲਬ ਉਹਦਾ ਨਿਗ੍ਹਾ 'ਚ ਰਹਿੰਦਾ ਵੀ ਕਿੱਧਰ ਗਿਆ, ਕਿਹਨੂੰ ਗਿਆ, ਕਿਹਨੂੰ ਨਹੀਂ।
ਕਿੰਨੇ ਕਸਟਮਰ ਆ ਜਾਂਦੇ ਨੇ ਹੁਣ ਦਿਹਾੜੀ ਦੇ ਵਿੱਚ?
ਕਸਟਮਰ ਤਾਂ ਅਸੀਂ ਐਂ ਲਾ ਲਓ ਕਿ ਦਸ ਬਾਰਾਂ ਤਾਂ ਮੋੜ ਵੀ ਦਿੰਦੇ ਹਾਂ ਜੀ, ਨਹੀਂ ਇੰਨਾ ਕੰਮ ਨਿਬੜਦਾ ਚਾਰਾਂ ਤੋਂ ਸਾਡੇ ਤੋਂ, ਅਤੇ ਤਾਂ ਹੀ ਹੁਣ ਸੋਚ ਰਹੇ ਬੇਸਮੈਂਟ ਲਈਏ ਅਤੇ ਦੋ ਤਿੰਨ ਕਾਰੀਗਰ ਹੋਰ ਵਧਾਈਏ ਆਪਾਂ।
ਕਿੰਨੇ ਅਹ, ਕਿੰਨੇ ਤੋਂ ਕਿੰਨੇ ਵਜੇ ਤੱਕ ਤੁਸੀਂ ਖੜਦੇ ਹੋ ਇੱਥੇ ਆ ਕੇ?
ਸਵੇਰੇ ਦਸ ਤੋਂ ਲੈ ਕੇ ਰਾਤ ਦੇ ਨੌ ਵਜੇ ਤੱਕ ਜੀ।
ਤੁਸੀਂ ਦੇਖ ਰਹੇ ਹੋ ਕਿ ਗੱਡੀ ਦੇ ਵਿੱਚ ਹੀ ਜਿਹੜੀ ਹੈਗੀ ਦੁਕਾਨ ਖੋਲ ਰੱਖੀ ਹੈ। ਵੀਰ ਜੀ ਵੀ ਇੱਥੇ ਮੌਜੂਦ ਹੈ। ਵੀਰ ਜੀ, ਅਹ, ਕਿਸ ਤਰ੍ਹਾਂ ਖਿਆਲ ਆਇਆ ਕਿ ਹਾਂ ਬੈਠ ਕੇ ਇੱਥੇ ਹੀ ਕੰਮ ਕਰਨਾ ਪੈ ਚਾਹੀਦਾ ਕਿ ਗੱਡੀ ਦੇ ਵਿੱਚ ਸ਼ੋਰੂਮ ਬਣਾ ਦਿੱਤਾ?
ਬਸ ਜੀ, ਦੇਖ ਕੇ ਜਿਵੇਂ ਫਾਸਟ ਫੂਡ ਵਾਲੇ ਕਰਦੇ ਆ ਜੀ, ਅਸੀਂ ਵੀ ਸੋਚਿਆ ਵੀ ਚਲੋ ਅਸੀਂ ਵੀ ਆਪਣਾ ਐਵੇਂ ਕੰਮ ਕਰ ਸਕਦੇ ਹਾਂ ਜੀ। ਉਹ ਚੀਜ਼ ਦੇਖ ਕੇ ਖਿਆਲ ਆਇਆ ਜੀ।
ਕਿੰਨੇ ਕੁ ਕਸਟਮਰ ਤਕਰੀਬਨ ਆ ਜਾਂਦੇ ਨੇ? ਹੁਣ ਚਾਰੋਂ ਭਰਾ ਤੁਸੀਂ ਇਕੱਠੇ ਕੰਮ ਕਰ ਰਹੇ ਹੋ।
ਕਸਟਮਰ ਤਾਂ ਵਾਧੂ ਆ ਜਾਂਦੇ ਜੀ, ਕੁਛ ਤਾਂ ਅਸੀਂ ਵਾਪਸ ਵੀ ਮੋੜਦੇ ਹਾਂ ਜੀ। ਸਾਡੇ ਤੋਂ ਇੰਨਾ ਕੰਮ ਨਹੀਂ ਨਿਬੜਦਾ ਹੈਗਾ, ਐਮਰਜੈਂਸੀ ਜ਼ਿਆਦਾ ਮੰਗਦੇ ਨਹੀਂ, ਤਾਂ ਕਰਕੇ ਕੰਮ ਨਹੀਂ ਨਿਬੜਦਾ ਨਾ ਵਾਪਸ ਵੀ ਮੋੜ ਦਿੰਦੇ।
ਕੀ ਕੁਛ ਅਲਟਰੇਟ ਕਰ ਲੈਂਦੇ ਹੋ ਸਾਰੇ, ਹਰ ਇੱਕ ਤਰ੍ਹਾਂ ਦਾ ਕੱਪੜਾ?
ਹਾਂਜੀ ਹਾਂਜੀ, ਹਰ ਤਰ੍ਹਾਂ ਦਾ ਕੱਪੜਾ ਕਰ ਦਿੰਦੇ ਹਾਂ ਜੀ, ਅਲਟਰੇਸ਼ਨ ਜੋ ਮਰਜ਼ੀ ਹੋਏ ਜੀ, lady, gents, coat, blazer, leather ਦੇ ਕੱਪੜੇ ਵੀ ਸਭ ਕਰ ਦਿੰਦੇ ਹਾਂ ਸਰ।
ਸੋ ਤੁਸੀਂ ਦੇਖਿਆ ਕਿ ਅ, ਇੱਥੇ ਕਸਟਮਰ ਆ ਰਹੇ ਨੇ, ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਕਸਟਮਰ ਇੱਥੇ ਪਹੁੰਚਦੇ ਨੇ ਕਿ ਅ, ਦੁਕਾਨ ਜਿਹੜੀ ਹੈਗੀ ਹੈ ਗੱਡੀ ਦੇ ਵਿੱਚ ਹੀ ਬਣਾਈ ਹੋਈ ਹੈ, ਸਾਰਾ ਕੁਝ ਇੱਥੇ ਅ, ਕ- ਕਰਦੇ ਹੋਏ ਨਜ਼ਰ ਆ ਰਹੇ ਨੇ। ਅ, ਅ, ਵੀਰ ਜੀ ਨਾਲ ਗੱਲ। ਵੀਰ ਜੀ, ਅ, ਕੋਈ ਕ- ਤੰਗ ਵਗੈਰਾ ਕਰਨ ਵਾਸਤੇ ਨਹੀਂ ਪਹੁੰਚਦਾ ਕੋਈ?
ਨਹੀਂ ਜੀ, ਅੱਜ ਤੱਕ ਤਾਂ ਕੋਈ ਤੰਗ ਕਰਨ ਆਇਆ ਨਹੀਂ ਜੀ।
ਅਹ ਵਧੀਆ ਚੱਲ ਰਹੀ ਹੈ ਦੁਕਾਨਦਾਰੀ?
ਹਾਂਜੀ ਸਰ, ਹਾਂਜੀ, ਬਿਲਕੁਲ ਜੀ।
ਬਹੁਤ ਵਧੀਆ ਤਰੀਕੇ ਨਾਲ ਜਿਹੜੀ ਹੈਗੀ ਹੈ ਦੁਕਾਨਦਾਰੀ ਚੱਲ ਰਹੀ ਹੈ ਤੇ ਜਿਹੜਾ ਅ, ਦੁਕਾਨ ਇਹਦੇ ਅ, ਜਿਹੜੀ ਹੈ ਗੱਡੀ ਦੇ ਵਿੱਚ ਇਹ ਖੋਲ ਦਿੱਤੀ ਹੈ। ਤਸਵੀਰ ਮੈਂ ਤੁਹਾਨੂੰ ਦਿਖਾ ਰਿਹਾ, ਗੱਡੀ ਦੇ ਵਿੱਚ ਹੀ ਜਿਹੜੀ ਹੈਗੀ ਦੁਕਾਨ ਖੋਲੀ ਹੋਈ ਹੈ ਤੇ ਇੱਕ ਅਲੱਗ ਤਰ੍ਹਾਂ ਦੇ ਨਾਲ ਹੀ ਜਿਹੜੇ ਕਿ ਇਹ ਕੰਮ ਸ਼ੁਰੂ ਕੀਤਾ ਹੈ। ਚਾਰੋਂ ਭਰਾਵਾਂ ਨੇ ਇੱਕ ਹੀ ਕੰਮ ਕੀਤਾ ਹੋਇਆ ਤੇ ਘਰ ਦੇ ਵਿੱਚ ਜਿਹੜੇ ਕਿ ਚਾਰੋਂ ਭਰਾ ਇਕੱਠੇ ਰਹਿੰਦੇ ਨੇ ਤੇ ਇਸ ਬਿਜ਼ਨਸ ਨੂੰ ਅੱਗੇ ਵਧਾ ਰਹੇ ਨੇ। ਇਹਨਾਂ ਦਾ ਕਹਿਣਾ ਕਿ ਅਸੀਂ ਹੁਣ ਅੱਗੇ ਜਿਹੜਾ ਹੈਗਾ ਸ਼ੋਰੂਮ ਲੈ ਕੇ ਜਿਹੜਾ ਹੈਗਾ ਕਿ ਹੋਰ ਕੰਮ ਨੂੰ ਅੱਗੇ ਵਧਾਵਾਂਗੇ। ਪਟਿਆਲਾ ਤੋਂ ਕੈਮਰਾਮੈਨ ਗੁਰਪ੍ਰੀਤ ਦੇ ਨਾਲ ਕੁਲਵਿੰਦਰ ਘੁੰਮਣ ਦੀ ਰਿਪੋਰਟ।